ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਲੱਗੇ ਹਾਂ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਗੁਰਪੁਰਬ ਦਾ ਦਿਨ ਆ ਜੀ ਅੱਜ। ਫਿਲਹਾਲ ਥੋੜ੍ਹੀ ਜਿਹੀ ਧੁੱਪ ਨਿਕਲ ਆਈ, ਹੁਣ ਦੇਖਦੇ ਹਾਂ ਜੀ ਅੱਗੇ ਵੀ ਕਿੰਨੇ ਕੁ ਦਿਨ ਨਿਕਲਦੀ ਆ ਜਾਂ ਨਹੀਂ ਨਿਕਲਦੀ, ਬਟ ਅੱਜ ਥੋੜ੍ਹੀ ਜਿਹੀ ਹੈਗੀ ਆ। ਇੱਥੇ ਹੈਗਾ ਸੀ ਜੀ ਦੋ ਕੁ ਵਜੇ ਦਾ, ਸ਼ਾਇਦ ਇੱਕ ਦੋ ਇੱਕ ਕੁ ਵਜੇ ਦਾ ਟਾਈਮ ਹੈਗਾ ਸੀ, ਪੱਕਾ ਜੀ ਯਾਦ ਨਹੀਂ ਹੈਗਾ। ਛੁੱਟੀ ਸੀਗੀ ਅੱਜ ਗੁਰਪੁਰਬ ਕਰਕੇ ਫਤਿਹ ਉਹਨਾਂ ਨੂੰ। ਬਸ ਜੀ ਆਪਾਂ ਅੱਜ ਜਣੀ ਹਲਕੀ ਜਿਹੀ ਇਹ ਸੀਗੀ ਵੀ ਬਿਲਕੁਲ ਹਲਕੀ ਜਿਹੀ ਧੁੱਪ ਲੱਗਦੀ ਸੀ, ਬਟ ਇੱਦਾਂ ਹੈ ਨਹੀਂ ਸੀ ਵੀ ਧੁੱਪ ਦੇ ਵਿੱਚ ਬੈਠਣ ਵਾਲਾ ਕੰਮ ਹੋਵੇ ਉਹ। ਕਿਉਂਕਿ ਜੀ ਫਿਰ ਇੱਥੇ ਮੈਂ ਬੈਠੀ ਸੀ ਕੰਬਲ ਦੇ ਵਿੱਚ, ਲੈ ਮੈਂ ਲੱਗੀ ਸੀ ਚਾਹ ਪੀਣ, ਕਿਉਂਕਿ ਪਹਿਲਾਂ ਮੈਨੂੰ ਥੋੜ੍ਹਾ ਜਿਹਾ ਸਿਲਾਈ ਮਸ਼ੀਨ ਵਾਲਾ ਕੰਮ ਕਰਨ ਵਾਲਾ ਸੀਗਾ, ਮੈਂ ਉਹਦੇ 'ਤੇ ਬਿਜੀ ਸੀ। ਤਾਂ ਕਰਕੇ ਫਿਰ ਮੈਨੂੰ ਇਹ ਮੈਂ ਕਿਹਾ ਵੀ ਚਲੋ ਹੁਣ ਥੋੜ੍ਹੀ ਦੇਰ ਬੈਠਦੇ ਹਾਂ, ਨਾਲੇ ਰੈਸਟ ਕਰਦੇ ਹਾਂ। ਬਸ ਇਸੇ ਕਰਕੇ ਮੈਂ ਕਿਹਾ ਵੀ ਚਲੋ ਹੁਣ ਜਿਵੇਂ ਥੋੜ੍ਹਾ ਮੌਸਮ ਚੇਂਜ ਹੋ ਗਿਆ ਨਾ, ਉਹਦੇ ਕਰਕੇ ਕੰਬਲ ਦੇ ਵਿੱਚ ਬੈਠਿਆ ਜਾਂਦਾ। ਬਟ ਇਹ ਸੀਗਾ ਵੀ ਅੱਜ ਤਾਂ ਉਹ ਕਰਮ ਹੋਇਆ ਹੋਇਆ ਸੀਗਾ ਨਾ ਵੀ ਕਰਮਾਂ ਵਾਲੀਆਂ ਨੇ ਮਾਵਾਂ ਜਿਨ੍ਹਾਂ ਦੇ ਪੁੱਤ ਸੇਵਾ ਕਰਦੇ ਨੇ, ਹੈ ਨਾ, ਵੀ ਪੁੱਤ ਵੱਲੋਂ ਮਾਂ ਦੀ ਸੇਵਾ ਕੀਤੀ, ਮਾਂ ਦੀ ਨਹੀਂ ਜੀ ਸਾਰੀ ਫੈਮਿਲੀ ਦੀ ਸੇਵਾ ਕੀਤੀ। ਅੱਜ ਉਹਨੇ ਬਣਾਈ ਸੀਗੀ ਮੈਗੀ ਸਾਰਿਆਂ ਲਈ, ਪਿਆਜ਼ ਵਗੈਰਾ ਪਾ ਕੇ ਹੈ ਨਾ, ਸਾਰਿਆਂ ਲਈ ਮੈਗੀ ਬਣਾਈ ਸੀਗੀ, ਕਿਉਂਕਿ ਫਤਿਹ ਦੇ ਪਾਪਾ ਤਾਂ ਗਏ ਹੋਏ ਸੀਗੇ ਜੀ, ਹੈਗੀ ਤਾਂ ਉਹਨਾਂ ਨੂੰ ਵੀ ਛੁੱਟੀ ਸੀ, ਬਟ ਉਹ ਗਏ ਹੋਏ ਸੀਗੇ ਆਪਦੇ ਫਰੈਂਡ ਦੇ ਨਾਲ, ਕੋਈ ਕੰਮ ਸੀ ਉਹਨਾਂ ਨੂੰ, ਉਹ ਲੈ ਗਏ ਸੀ। ਪਰ ਫਿਰ ਮੈਨੂੰ, ਮੰਮੀ ਨੂੰ, ਡੈਡ ਜੀ ਨੂੰ, ਸਾਨੂੰ ਤਿੰਨਾਂ ਵਾਸਤੇ ਇਹਨੇ ਮੈਗੀ ਬਣਾ ਕੇ ਦਿੱਤੀ, ਨਾਲੇ ਆਪ ਖਾਧੀ ਸੀ। ਅਤੇ ਪਰ ਫਿਰ ਆਪਦਾ ਰੁੰਗਾ ਵੀ ਲੈਣ ਆ ਗਏ ਸੀ, ਆਪਦੇ ਵਾਲੀ ਖਾ ਕੇ ਫਿਰ ਮੈਨੂੰ ਕਹਿੰਦਾ ਅੱਛਾ ਮੰਮਾ ਆਪਦੇ ਵਾਲੀ ਦੇ ਵਿੱਚ ਸਬਜ਼ੀ ਪਈ ਸੀ ਜੀ ਅੱਜ ਬਣੀ ਹੋਈ, ਕਿਉਂਕਿ ਪਹਿਲਾਂ ਤਾਂ ਇਹ ਸੀਗਾ ਵੀ ਮਟਰ ਪਨੀਰ ਬਣਾ ਲਾਂਗੇ, ਬਟ ਇਹ ਸੀਗਾ ਵੀ ਸੁਬਾਹ ਜਿਹੜੀ ਗੋਭੀ ਬਣਾਈ ਸੀ ਜੀ ਉਹ ਬਚ ਗਈ, ਤਾਂ ਕਰਕੇ ਫਿਰ ਮਟਰ ਵਾਲੀ ਮਿਸ ਕਰਤੀ, ਵੀ ਆਲੂ ਗੋਭੀ ਜਿਹੜੀ ਬਣਾਈ ਸੀ ਉਹਦੇ ਨਾਲ ਸਰ ਜਾਣਾ।
ਵਨ ਬਾਈਟ ਦੇ ਦਿਉ।
ਹੁਣ ਮੈਂ ਨਾਲੇ ਤਾਂ ਦੁੱਧ ਨੂੰ ਉਬਾਲ ਗਰਮ ਕਰਨ ਲੱਗੀ ਸੀ, ਮੈਂ ਕਿਹਾ ਦੁੱਧ ਨੂੰ ਉਬਾਲੀ ਆ ਜਾਵੇ ਜੀ, ਅਤੇ ਨਾਲ ਰੱਖੀ ਹੋਈ ਸੀ ਖੀਰ ਬਣਨੀ, ਮੈਂ ਕਿਹਾ ਵੀ ਖੀਰ ਬਣ ਜਾਵੇ। ਅੱਜ ਗੁਰਪੁਰਬ ਕਰਕੇ ਵੀ ਨਾ ਖੀਰ ਬਣਾਉਣੀ ਬਹੁਤ ਵਧੀਆ ਗੱਲ ਆ, ਮਤਲਬ ਚੰਗੀ ਇਹ ਚੀਜ਼ ਆ ਇਹ ਵੀ ਚੰਗੀ ਹੁੰਦੀ ਆ ਗੁਰਪੁਰਬ ਵਾਲੇ ਦਿਨ ਬਣਾਉਣੀ, ਜਾਂ ਵੈਸੇ ਵੀ ਪੂਰਨਮਾਸ਼ੀ ਵਾਲੇ ਦਿਨ। ਮੈਂ ਕਿਹਾ ਚੱਲ ਥੋੜ੍ਹੇ ਜਿਹੇ ਪਾ ਲੈਂਦੇ ਇਹਦੇ ਵਿੱਚ ਡਰਾਈ ਫਰੂਟਸ।
ਮੈਂ ਕਿਹਾ ਜੀ ਥੋੜ੍ਹੇ ਜਿਹੇ ਪਾਉਣੇ ਆਪਾਂ ਡਰਾਈ ਫਰੂਟ ਜਿਹੜੇ ਮੇਰੇ ਕੋਲ ਹੈਗੇ ਸੀ, ਜਿਵੇਂ ਮੇਰੇ ਕੋਲ ਹੈਗੀ ਸੀ ਬਦਾਮ, ਮਗਜ਼ ਅਤੇ ਕਿਸ਼ਮਿਸ਼ ਐਂਡ ਥੋੜ੍ਹੀ ਖਸਖਸ ਜ਼ਰੂਰ ਪਾ ਲਿਆ ਕਰੋ ਸਰਦੀਆਂ ਦੇ ਵਿੱਚ, ਬਹੁਤ ਵਧੀਆ ਹੈ ਜੀ। ਚੌਪਰ ਮੇਰੇ ਕੋਲ ਹੈ ਨਹੀਂ, ਤਾਂ ਕਰਕੇ ਮੈਂ ਕਿਹਾ ਵੀ ਚੱਲ ਕਟਿੰਗ ਕਰਦੀ ਹਾਂ, ਨਹੀਂ ਤਾਂ ਚੌਪਰ 'ਚ ਬਹੁਤ ਵਧੀਆ ਹੋ ਜਾਂਦੇ ਨੇ ਇਹ। ਫੇਰ ਲਗਾਉਣੇ ਨੇ ਦੀਵੇ। ਮੈਨੂੰ ਇਹ ਆ ਵੀ ਇੱਕ ਵਾਰ ਖੀਰ ਬਣ ਜਾਵੇ ਫੇਰ ਲਗਾਉਣ ਜਾਂਦੀ ਹਾਂ ਜੀ ਦੀਵੇ, ਕਿਉਂਕਿ ਚੌਲ ਤਾਂ ਵੈਸੇ ਮੈਂ ਭਿਉਂ ਕੇ ਰੱਖੇ ਹੋਏ ਸੀਗੇ ਪਹਿਲਾਂ, ਫਿਰ ਉਹ ਚੌਲ ਭਿਉਂ ਕੇ ਨਾ ਮੈਂ ਥੋੜ੍ਹੇ ਜਿਹੇ ਹੱਥ ਨਾਲ ਮਸਲ ਕੇ ਫੇਰ ਪਾਉਣੀ ਹੁੰਦੀ ਹਾਂ, ਫਿਰ ਉਹ ਵਧੀਆ ਬਣ ਜਾਂਦੀ ਹੈ ਜੀ। ਨਾਲੇ ਸੌ ਛੇਤੀ ਬਣ ਜਾਂਦੀ ਹੈ ਖੀਰ, ਤਾਂ ਕਰਕੇ ਇਹ ਹੁੰਦਾ ਵੀ। ਹੈਲੋ ਗਾਇਜ਼,
ਹੈਲੋ ਗਾਇਸ, ਜੋ ਕਿ ਸਾਡਾ ਦੋਜੀ ਆ ਗਿਆ।
ਐਵੇਂ ਹੀ ਰੱਖੂੰਗੀ ਵਿੱਚ। ਹਾਂ, ਜੋ ਕਿ ਸਾਡਾ ਦੋਜੀ ਆ ਗਿਆ। ਆ ਜੱਗ ਦੇ ਵਿੱਚ ਪਾ ਲਾ ਵੀਰ ਬਣ ਕੇ।
Hello guys,
ਇਹਦਾ ਜੀ ਪੱਕਾ ਹੀ ਇੱਕ ਡਾਇਲੌਗ ਆ ਵੀ ਚਾਹੇ ਮੇਰਾ ਕੈਮਰਾ ਔਨ ਹੋਵੇ ਜਾਂ ਨਾ ਹੋਵੇ, ਵੀ ਹੈਲੋ ਗਾਇਜ਼, ਇਹਨੇ ਨਾਂ ਹੀ ਰੱਖਿਆ ਹੋਇਆ ਵੀ ਹੈਲੋ ਗਾਇਜ਼।
ਹੈਲੋ
ਹੈ
ਸਾਡਾ ਦੋਜੀ ਸਾਨੂੰ ਤੰਗ ਬਹੁਤ ਕਰ।
ਹੋਰ ਹੀ ਕੁਛ ਕਰਾਤਾ।
ਮੈਂ ਤਾਂ ਹੁਣ ਪਤਾ ਨਹੀਂ ਸੀ ਆ ਵੀ ਵੇਚੇ ਪਾ ਦਿਓ। ਦੇਖ ਲਓ ਗਾਇਸ, ਇਹ ਗਾਲਾਂ ਨਿਕਲਦੀਆਂ ਨੇ ਸਾਨੂੰ।
ਇਹ ਵੀ ਵਿੱਚ ਕਿੰਨਾ ਕਿੰਨਾ ਦੇ ਜੀ ਦੋਜੀ ਗਾਲਾਂ ਖਾ ਕੇ ਜਾਂਦੇ ਨੇ, ਸਾਡਾ ਤਾਂ
ਕੱਢ ਕੇ ਹੀ ਜਾਂਦੇ ਹੋਣਗੇ, ਖਾ ਕੇ ਕੋਈ ਨਹੀਂ ਜਾਂਦਾ ਹੈਗਾ। ਮੈਂ ਹੀ ਆ ਇਕੱਲਾ,
ਸਾਡਾ ਤਾਂ ਜੀ ਖਾ ਜਾਂਦਾ। ਪਰ
ਮੈਂ ਹੀ ਇਕੱਲਾ ਢੀਠ ਆ। ਹਾਂਜੀ,
ਫਿਰ ਸਾਡੇ ਵਾਲੇ ਨੇ ਕਹਿ ਆਏਂ ਕਹਿ ਕੇ ਜੀ ਸਾਨੂੰ ਤਾਂ ਫਿਰ ਧਮਕੀ ਦੇ ਦਿੰਦੇ ਨੇ ਨਾ ਵੀ ਹਿਸਾਬ ਕਰ ਜਿਓ,
ਤੇਰਾ ਤੇਰਾ ਫੋਨ ਦੇ,
ਹਨਾ।
ਤੇਰਾ ਫੋਨ ਦੇ ਮਾੜਾ।
ਆਹ ਦੇ ਪਿਛਲੀ ਜੇਬ ਚ ਕੱਢ ਲੈ।
ਹਾਂ, ਨੰਬਰ ਲਾ ਫੜ ਫੜ ਕੇ ਲਾਵਾਂ।
ਬਸ ਜੀ ਮੈਂ ਉਹ ਹਾਸੀ ਮਜ਼ਾਕ ਜੀ ਕਰਦੇ ਸੀਗੇ, ਕਿਉਂਕਿ ਜੀ ਇਹਨੂੰ ਬਹੁਤ ਸਾਲ ਹੋ ਗਏ ਮੁੰਡੇ ਨੂੰ ਆਉਂਦੇ ਨੂੰ। ਚਲੋ ਜੀ ਸਾਡੇ ਤਾਂ ਜਵਾਕਾਂ ਵਰਗਾ ਏ ਹੈ ਨਾ। ਫਿਰ ਫਤਿਹ ਦੇ ਪਾਪਾ ਆ ਗਏ ਸੀਗੇ, ਉਹਨਾਂ ਨੂੰ ਕੋਈ ਜ਼ਰੂਰੀ ਗੱਲ, ਮਤਲਬ ਉਹਨਾਂ ਨੂੰ ਕੋਈ ਜ਼ਰੂਰੀ ਗੱਲ ਸੀਗੀ ਆਪਸ ਵਿੱਚ, ਉਹ ਕਰਦੇ ਸੀ ਇੱਥੇ, ਤਾਂ ਹੀ ਉਹ ਮੈਂ ਫਿਰ ਉਹ ਵੋਇਸ ਓਵਰ ਕੀਤਾ ਸੀਗਾ। ਮੈਂ ਓਰੀਜਨਲ ਵੋਇਸ ਰੱਖੀ ਨਹੀਂ ਸੀ, ਕਿਉਂਕਿ ਉਹਨਾਂ ਦੀ ਆਪਦੀ ਪਰਸਨਲ। ਇੱਥੇ ਕਿਚਨ ਮਤਲਬ ਉਹ ਦੂਜੀ ਸਾਈਡ ਸੀਗੇ ਨਾ ਖੜ੍ਹੇ, ਉੱਥੇ ਉਹ ਆਪਦੀ ਗੱਲ ਕਰ ਰਹੇ ਸੀ, ਮੈਂ ਵੀ ਉਹਨਾਂ ਦੀ ਗੱਲ ਦੇ ਵਿੱਚ ਮਤਲਬ ਸੁਣ ਰਹੀ ਸੀਗੀ, ਮੇਰੇ ਨਾਲ ਸ਼ੇਅਰ ਕਰ ਰਹੇ ਸੀਗੀ ਉਹ ਵੀ ਗੱਲ ਹੈ ਨਾ, ਵੀ ਐਂ ਕਰਕੇ ਆਏ ਹਾਂ। ਮੈਂ ਕਿਹਾ ਅੱਛਾ ਠੀਕ ਆ। ਨਾਲ ਫਿਰ ਮੈਂ ਉਹਨੂੰ ਆਖਦੀ, ਮੈਂ ਕਿਹਾ ਮੈਨੂੰ ਤਾਂ ਕੰਮ ਵੱਧ ਗਿਆ ਨਾ। ਮੈਨੂੰ ਕਹਿੰਦਾ ਧਿਆਨ, ਮੈਨੂੰ ਹੱਸਦਾ ਸੀ, ਕਹਿੰਦਾ ਭਾਬੀ ਧਿਆਨ ਤੁਹਾਡਾ ਆਪਦਾ ਨਹੀਂ ਸੀ, ਕਹਿੰਦਾ ਕਹਿ ਤੁਸੀਂ, ਕਹਿੰਦਾ ਕਹਿੰਦਾ ਕਹਿੰਦੇ ਤੁਸੀਂ ਮੈਨੂੰ ਹੋ।
ਹੁਣ ਤਾਂ ਜੀ ਮੌਸਮ ਦਾ ਨਾ ਕਾਫੀ ਚੇਂਜ ਆ ਗਿਆ ਮੌਸਮ 'ਚ, ਠੰਡ ਲੱਗਦੀ ਹੈ ਵਿਹੜੇ 'ਚ। ਪਤਾ ਨਹੀਂ ਸਾਨੂੰ ਇਹ ਹੋ ਜਾਂਦਾ ਵੀ ਜਿਵੇਂ ਖੁੱਲ੍ਹਾ ਏ ਵਿਹੜਾ ਹੈ ਨਾ, ਵੀ ਉਹਦੇ ਨਾਲ ਵੀ ਹੋ ਜਾਂਦਾ ਨਾ ਵੀ ਜਿਵੇਂ ਆਪਣੇ ਮਕਾਨ ਮਤਲਬ ਸੰਘਣੇ ਸੰਘਣੇ ਜਿਹੇ ਨੇ, ਉੱਥੇ ਹਵਾ ਘੱਟ ਪੈਂਦੀ ਆ, ਫਿਰ ਉੱਥੇ ਥੋੜ੍ਹਾ ਜਿਹਾ ਫਰਕ ਲੱਗਦਾ ਏ। ਉੱਥੇ ਮਕਾਨ ਫਤਿਹ ਉਹ ਚਲਾਉਣ ਲੱਗਿਆ ਸੀਗਾ, ਜਦੋਂ ਉਹ ਚੱਲਿਆ
ਓ ਭਾਈ,
ਦੂਜੇ
ਉਹ ਟੈਡੀ ਆ। ਮੈਂ ਵੀ ਛੱਡੂਗਾ।
ਫਤਿਹ ਨਾ ਡਰ ਗਿਆ ਉਹ ਗੁਆਂਢੀਆਂ ਦੇ ਜਦੋਂ ਪਟਾਕੇ ਚੱਲੇ। ਉਹ ਕਈ ਵਾਰੀ ਇਹ ਹੋ ਜਾਂਦਾ ਨਾ ਜਿਵੇਂ ਆਪਾਂ ਆਪ ਚਲਾਉਂਦੇ ਹਾਂ, ਇਹ ਲੱਗਦਾ ਹੁੰਦਾ ਵੀ ਉਹ ਤਾਂ ਨਹੀਂ ਆਪਣੇ ਆਪਦੇ ਵਾਲਾ ਹੀ ਚੱਲ ਪਿਆ।
ਖੜ ਜਾ, ਹੁਣ ਦੇਖਿਆ ਦੇਖਿਆ।
ਮੇਰੇ ਈਅਰਿੰਗਸ ਦੀ ਸ਼ਾਈਨਿੰਗ। ਫਿਰ ਆਪਾਂ ਜੀ ਬਸ ਜਿਹੜੇ ਘਰ ਦੇ ਕੰਮ ਕਾਰ ਕਰਨੇ ਸੀ ਉਹ ਫਟਾਫਟ ਕਰਕੇ, ਕਿਉਂਕਿ ਮੈਂ ਅੱਜ ਰੋਟੀ ਖਾਣੀ ਸੀਗੀ। ਮੰਮੀ ਉਹਨਾਂ ਨੇ ਖਾ ਲਈ ਸੀ, ਮੰਮੀ ਨੇ, ਫਤਿਹ ਨੇ, ਡੈਡ ਜੀ ਨੇ, ਇਹਨਾਂ ਨੇ ਖਾ ਲਈ ਸੀਗੀ। ਮੈਂ ਅਤੇ ਫਤਿਹ ਦੇ ਪਾਪਾ ਰਹਿੰਦੇ ਸੀਗੇ ਇੱਥੇ। ਫਤਿਹ ਲੱਗਿਆ ਸੀ ਆਪਦੇ ਉਹ ਕੀ ਹੁੰਦੀਆਂ ਨੇ ਜੀ ਇਹ ਚੱਕਰੀਆਂ ਵਗੈਰਾ ਹੈ ਨਾ, ਚੱਕਰੀ ਅਨਾਰ ਇੱਦਾਂ, ਮਤਲਬ ਜਿਹੜੇ ਆਪਦੇ ਥੋੜ੍ਹੇ ਬਹੁਤੇ ਪਟਾਕੇ ਜਿਹੇ ਰੱਖੇ ਸੀਗੇ ਉਹ ਚਲਾਉਣ ਲੱਗਿਆ ਹੋਇਆ ਸੀਗਾ। ਅੱਜ ਚੰਦਰਮਾ ਪੂਰਾ ਫੁੱਲ, ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਪੂਰਨਮਾਸ਼ੀ ਦਾ ਚੰਦਰਮਾ ਪੂਰਾ ਹੁੰਦਾ ਹੈ ਨਾ, ਕਿਉਂਕਿ ਜੀ ਅੱਜ ਦੇ ਦਿਨ ਇਹ ਪੂਰਾ ਹੋ ਜਾਂਦਾ, ਜਾਣੀ ਵੀ ਪੂਰਨਮਾਸ਼ੀ ਵਾਲੇ ਦਿਨ ਮਤਲਬ ਫੁੱਲ ਸਪੂ ਫੁੱਲ ਮੂਨ ਹੋ ਜਾਂਦਾ ਏ, ਕਿਉਂਕਿ ਇਸ ਤੋਂ ਬਾਅਦ ਫਿਰ ਇਹ ਹੌਲੀ ਹੌਲੀ ਘਟਣ ਲੱਗ ਜਾਂਦਾ ਏ। ਉਸ ਤੋਂ ਬਾਅਦ ਜਾਣੀ ਫਿਰ ਇਹ ਪਤਾ ਨਹੀਂ ਉਹਦੇ ਮਤਲਬ ਇੱਦਾਂ ਅਕੋਰਡਿੰਗ ਦੇ ਹੁੰਦੇ ਨੇ, ਜਿਵੇਂ ਪੰਦਰਾਂ ਦਿਨ ਘਟਣ ਲੱਗ ਜਾਂਦਾ, ਪੰਦਰਾਂ ਦਿਨ ਤੋਂ ਬਾਅਦ ਇਹ ਫਿਰ ਪੂਰਨਮਾਸ਼ੀ ਨੂੰ ਮਤਲਬ ਪੂਰਾ ਐਨ ਗੋਲਾਈ 'ਚ ਹੋ ਜਾਂਦਾ ਹੈ ਨਾ। ਉਸ ਤੋਂ ਬਾਅਦ ਫਤਿਹ ਹਜੇ ਚਲਾਉਂਦਾ ਸੀ, ਮੈਂ ਕਿਹਾ ਪੁੱਤ ਤੂੰ ਹਜੇ ਚਲਾ, ਫਿਰ ਉਸ ਤੋਂ ਬਾਅਦ ਮੈਂ ਵੀ ਮੈਂ ਖਾ ਕੇ ਆਉਂਦੀ ਹਾਂ ਰੋਟੀ। ਅਸੀਂ ਇੱਥੇ ਮੈਂ ਰੋਟੀ ਪਾ ਕੇ ਮੈਂ ਰੋਟੀ ਖਾਣ ਲੱਗੀ ਸੀ, ਫਤਿਹ ਦੇ ਪਾਪਾ ਵੀ ਉਹਨਾਂ ਦੀ ਵੀ ਖੀਰ ਲਿਆਂਦੀ ਸੀਗੀ, ਉਹਨਾਂ ਨੇ ਖੀਰ ਖਾਣੀ ਸੀ, ਬਟ ਜਦ ਨੂੰ ਫੋਨ ਆ ਗਿਆ ਸੀਗਾ ਕੋਈ ਜ਼ਰੂਰੀ ਅਤੇ ਉਹ ਫੋਨ ਸੁਣਨ ਲੱਗ ਗਏ। ਮੈਂ ਲੱਗ ਗਈ ਸੀ ਰੋਟੀ ਖਾਣ, ਕਿਉਂਕਿ ਸਬਜ਼ੀ ਆਪਣੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟੀ ਹਾਂ ਵੀ ਜਿਹੜੀ ਆਲੂ ਗੋਭੀ ਬਣਾਈ ਹੋਈ ਸੀ ਸੁਬਾਹ ਦੀ ਉਹੀ ਸੀਗੀ, ਨਾਲ ਆਪਾਂ ਜਿਵੇਂ ਖੀਰ ਬਣਾਈ ਸੀਗੀ, ਬਹੁਤ ਟੇਸਟੀ ਬਣੀ, ਜੋ ਵੀ ਮਿਕਸ ਡਰਾਈ ਫਰੂਟ ਹੈਗੇ ਸੀਗੇ ਉਹ ਪਾ ਕੇ ਜੀ। ਵੈਸੇ ਵੀ ਚੰਦਰ ਆਹ ਪੂਰਨਮਾਸ਼ੀ ਵਾਲੇ ਦਿਨ ਚੰਗੀ ਹੁੰਦੀ ਹੈ ਜੀ ਖੀਰ, ਬਣਾਉਂਦੇ ਰਹਿਣਾ ਚਾਹੀਦਾ। ਬਟ ਮੈਂ ਤਾਂ ਜੀ ਜਾਣੀ ਕਦੇ ਇੰਨਾ ਨਹੀਂ, ਕਦੇ ਹਾਂਜੀ ਕਦੇ ਮਨ ਜਾਣੀ ਇਹ ਹੁੰਦਾ ਵੀ ਜੇ ਜੀਅ ਕਰਦਾ ਤਾਂ ਬਣਾ ਲਈਦਾ, ਕੋਈ ਇਹ ਜ਼ਰੂਰੀ ਨਹੀਂ ਹੈਗਾ ਵੀ ਹਾਂ ਜੀ ਬਣਾਉਣੀ ਓ ਬਣਾਉਣੀ ਆ ਨਾ, ਕਿਉਂਕਿ ਫਤਿਹ ਨਾ ਇਕੱਲਾ ਵਿਹੜੇ ਦੇ ਵਿੱਚ ਵੀ ਪਟਾਕੇ ਨਹੀਂ ਚਲਾਉਂਦਾ ਹੈਗਾ। ਉੱਥੇ ਹੁਣ ਮੰਮੀ ਅਤੇ ਡੈਡ ਜੀ ਬੈਠੇ ਸੀਗੇ, ਮੈਨੂੰ ਇਹ ਸੀ ਮੈਂ ਕਿਹਾ ਵੀ ਮੈਂ ਰੋਟੀ ਖਾ ਕੇ ਫਿਰ ਆਉਂਦੀ ਹਾਂ। ਇੱਕ ਜੀ ਵਿਹੜੇ ਦੇ ਵਿੱਚ ਨਾ ਠੰਡ ਲੱਗਦੀ ਆ, ਮਤਲਬ ਖੁੱਲ੍ਹਾ ਵਿਹੜਾ ਕਰਕੇ ਨਾ ਇਹ ਹੋ ਜਾਂਦਾ ਵੀ ਹਵਾ ਲੱਗਦੀ ਹੈ ਥੋੜ੍ਹੀ ਬਹੁਤੀ ਵੀ ਜਿੰਨੀ ਹੁੰਦੀ ਹੈ ਨਾ ਉਹ ਲੱਗਦੀ ਆ, ਉਹਦੇ ਕਰਕੇ ਵੀ ਹੁਣ ਕੁਛ ਥੋੜ੍ਹਾ ਜਿਹਾ ਮੌਸਮ ਚੇਂਜ ਹੋ ਗਿਆ ਜੀ। ਬਸ ਰੋਟੀ ਖਾ ਕੇ ਫਿਰ ਆਪਾਂ ਇੱਥੇ ਲੱਗ ਗਏ ਸੀ ਬੰਬ ਪਟਾਕੇ। ਇਹ ਫਤਿਹ ਹਜੇ ਆ ਚੱਕਰੀਆਂ ਜਿਹੀਆਂ ਚਲਾਉਂਦਾ ਹੀ ਫਿਰਦਾ ਸੀਗਾ ਨਾ, ਮੈਨੂੰ ਕਹਿੰਦਾ ਤੁਸੀਂ ਚਲਾਓ, ਮੈਂ ਕਿਹਾ ਪਹਿਲਾਂ ਮੈਂ ਦੀਵੇ ਲਗਾਉਣੇ ਨੇ ਵੀ ਫਿਰ ਚਲਾਉਂਗੀ ਹੈ ਨਾ।
ਕਹਿੰਦਾ ਨਹੀਂ, ਕਹਿੰਦਾ ਤੁਸੀਂ ਇੱਕ ਚਲਾ ਕੇ ਤਾਂ ਦੇਖੋ। ਮੈਂ ਕਿਹਾ ਨਹੀਂ ਵੀ ਹਜੇ ਨਹੀਂ ਮੈਂ। ਫਿਰ ਆਪ ਮੈਨੂੰ ਕਹਿੰਦਾ ਸੀਗਾ, ਮੈਂ ਕਿਹਾ ਅੱਛਾ ਮੇਰੇ ਇੰਨੇ ਹੱਥ ਲੱਗੇ ਹੋਏ ਨੇ? ਕਹਿੰਦਾ ਹਾਂਜੀ, ਕਹਿੰਦਾ ਇੰਨੇ ਹੱਥ ਲੱਗੇ ਹੋਏ ਨੇ। ਮੈਂ ਕਿਹਾ ਦੀਵੇ ਲਗਾ ਕੇ ਫਿਰ ਆਪਾਂ ਵੀ ਚਲਾਉਂਦੇ ਹਾਂ ਫੁੱਲਝੜੀਆਂ। ਅਤੇ ਕੁਛ ਅੱਜ ਨਾ ਥੋੜ੍ਹੇ ਜਿਹੇ ਮੌਸਮ ਵੀ ਇਹ ਸੀਗਾ, ਹਵਾ ਵਾਲਾ ਸੀ, ਤਾਂ ਕਰਕੇ ਦੀਵਿਆਂ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਸੀ, ਕਿਉਂਕਿ ਕੋਠੇ 'ਤੇ ਤਾਂ ਦੀਵੇ ਲੱਗੇ ਨਹੀਂ ਹੈਗੇ ਕਿਉਂਕਿ ਹਵਾ ਚੱਲਦੀ ਸੀਗੀ। ਪਰ ਇਹ ਸੀ ਵੀ ਚਲੋ ਵਿਹੜੇ ਦੇ ਵਿੱਚ ਦੇਖਦੇ ਹਾਂ ਜੀ ਕਿੰਨੀ ਕੁ ਜਗ੍ਹਾ ਲੱਗ ਗਏ ਜਾਂ ਨਾ ਲੱਗ ਗਏ, ਕਿਉਂਕਿ ਬਟ ਇਹ ਸੀਗਾ ਜਦੋਂ ਇੱਥੋਂ ਸਾਈਡ ਲਈ ਨਾ ਗੇਟ ਵੱਲ ਨੂੰ ਜਾਣ ਨੂੰ, ਉਦੋਂ ਹੀ ਦੀਵੇ ਵਿੱਚ ਕਾਫੀ ਤਾਂ ਬੁੱਝ ਗਏ ਸੀ। <laughs> ਪਰ ਇਹ ਸੀਗਾ ਜੀ ਚਲੋ ਹੁਣ ਲਗਾਉਣੇ ਤਾਂ ਹੈਗੇ ਸੀ, ਅਰਤਲੇ ਜਿਹੇ ਦੇ ਵਿੱਚ ਰੱਖ ਰੱਖ ਕੇ ਜਿੱਥੇ ਜਿੱਥੇ ਕਿ ਨਾ ਲੱਗੇ ਉੱਥੇ ਉੱਥੇ ਇੱਕ ਲਗਾ ਲਏ, ਕਿਉਂਕਿ ਜਦੋਂ ਇਹ ਸੀਗਾ ਵੀ ਕੁਛ ਇਹ ਦਿਨਾਂ ਦੇ ਵਿੱਚ ਨਾ ਜਦੋਂ ਹਵਾ ਐਵੇਂ ਚੱਲਦੀ ਹੈ ਨਾ, ਫਿਰ ਉਹ ਹੋ ਜਾਂਦੀ ਆ। ਆਹ ਦੇਖੋ, ਤੁਹਾਨੂੰ ਮੈਂ ਦਿਖਾਉਂਦੀ ਹਾਂ, ਮਾੜਾ ਜਿਹਾ ਸ਼ਾਇਦ ਸਾਈਡ ਤੋਂ ਆਊਗਾ, ਕਾਫੀ ਦੀਵੇ ਬੁਝ ਗਏ ਸੀਗੇ। ਹੁਣ ਆਪਾਂ ਕਰਦੇ ਹਾਂ ਜੀ blog the and. Okay, bye, take care, love you all members. Like, share, comment ਕਰਨਾ ਨਾ ਭੁੱਲਿਓ।